ਦੋਸਤੋ, ਜਿਵੇਂ ਫਿਲਮ ਵਿੱਚ ਦਿਖਾਇਆ ਜਾਂਦਾ ਹੈ ਬਈ ਕਿਸੇ ਨੇ ਸੱਪ ਮਾਰ ਦਿੱਤਾ ਹੈ, ਫਿਰ ਸੱਪਣੀ ਉਹਦਾ ਬਦਲਾ ਲੈ ਰਹੀ ਹੈ। ਤੁਹਾਨੇ ਇਹ ਗੱਲਾਂ ਜ਼ਿਆਦਾਤਰ ਸੁਣੀਆਂ ਹੋਣਗੀਆਂ ਅਤੇ ਫਿਲਮ ਵਿੱਚ ਦੇਖੀਆਂ ਵੀ ਹੋਣਗੀਆਂ। ਅਜਿਹਾ ਕੁਝ ਨਹੀਂ ਹੁੰਦਾ। ਇਹ ਸਭ ਫਿਲਮ ਦੇਖਣ ਵਾਲਿਆਂ ਨੂੰ ਦਿਖਾਇਆ ਜਾਂਦਾ ਹੈ, ਜਿਹੜਾ ਕਿ ਕੁਛ ਉਹ ਦੇਖਣਾ ਫਿੱਟ ਕਰਦੇ ਨੇ। ਅਤੇ ਜਿਵੇਂ ਕੋਈ ਸੱਪ ਮਾਰ ਦਿੱਤਾ ਜਾਂਦਾ ਹੈ ਜਾਂ ਕਿਸੇ ਕਾਰਨ ਮਰ ਜਾਂਦਾ ਹੈ, ਫਿਰ ਇਸ ਦੇ ਲਵੇ ਇਸ ਦੇ ਖੂਨ ਦੀ ਗੰਧ ਹਵਾ ਵਿੱਚ ਫੈਲਦੀ ਹੈ। ਉਹ ਸੱਪ ਗੰਧ ਸੁੰਘ ਕੇ ਕਈ ਵਾਰੀ ਦੂਜਾ ਸੱਪ ਇਸ ਦੇ ਨਜ਼ਦੀਕ ਆ ਜਾਂਦਾ ਹੈ। ਇਸ ਦੀ ਸੁੰਘਣ ਸ਼ਕਤੀ ਇੰਨੀ ਜ਼ਿਆਦਾ ਹੁੰਦੀ ਹੈ ਕਿ ਕਾਫੀ ਦੂਰੀ ਤੋਂ ਇਹ ਸ਼ਿਕਾਰ ਜਾਂ ਕਿਸੇ ਚੀਜ਼ ਨੂੰ ਸੁੰਘ ਸਕਦਾ ਹੈ। ਇਹ ਕਈ ਵਾਰ ਮਰੇ ਹੋਏ ਸੱਪ ਦੇ ਨਜ਼ਦੀਕ ਦਿਖ ਜਾਵੇ ਤਾਂ ਕਹਿ ਦਿੰਦੇ ਹਨ ਬਈ ਸੱਪ ਮਾਰ ਦਿੱਤਾ ਹੈ ਅਤੇ ਸੱਪਣੀ ਬਦਲਾ ਲਏਗੀ, ਪਰ ਅਜਿਹਾ ਕੁਝ ਨਹੀਂ ਹੁੰਦਾ। ਸੱਪ ਦੀ ਯਾਦਾਸ਼ਤ ਇੰਨੀ ਹੁੰਦੀ ਹੈ, ਇੰਨਾ ਕੁ ਹੀ ਇਸਦਾ ਦਿਮਾਗ ਹੁੰਦਾ ਹੈ, ਨਾ ਕਿ ਬਦਲਾਖੋਰੀ ਦੀ ਇਹਦੇ ਵਿੱਚ ਅਜਿਹੀ ਕੋਈ ਗੱਲ ਨਹੀਂ ਹੁੰਦੀ। ਇਹ ਇੰਨਾ ਹੀ ਕਰ ਸਕਦਾ ਹੈ ਕਿ ਸ਼ਿਕਾਰ ਕਰ ਸਕਦਾ ਹੈ ਖਾਣ ਲਈ, ਜਿਵੇਂ ਚੂਹਾ, ਫਿਸ, ਆਂਡੇ, ਪੰਛੀ, ਅਤੇ ਕਿਸੇ ਸ਼ਿਕਾਰੀ ਨੂੰ ਦੇਖ ਕੇ ਭੱਜਣਾ ਜਾਂ ਵੱਢਦਾ ਇਹ ਉਦੋਂ ਹੈ ਜਦੋਂ ਇਹ ਡਰਿਆ ਹੋਇਆ ਹੋਵੇ, ਜਾਂ ਪੈਰ ਟਿਕ ਜਾਣ 'ਤੇ ਵੱਢਦਾ ਹੈ ਜਾਂ ਛੇੜਨ 'ਤੇ ਵੱਢਦਾ ਹੈ। ਜ਼ਿਆਦਾਤਰ ਸੱਪ ਨਹੀਂ ਛੇਤੀ ਛੇਤੀ ਇਹ ਵੱਢਦਾ ਨਹੀਂ, ਇਹ ਆਪ ਭੱਜਦਾ ਹੈ। ਹਾਂ, ਇਸ ਕਿਸਮ ਦੇ ਕੁਝ ਕੁ ਸੱਪ ਹਨ ਜਿਹੜੇ ਬਗੈਰ ਕਿਸੇ ਗੱਲ ਤੋਂ ਵੀ ਵੱਢਦੇ ਨੇ। ਉਹ ਹਨ ਜਲ ਟੋਰਾ, ਸੌ ਸਕੇਲਡ ਅਤੇ ਰਸਲ। ਇਹ ਸੱਪ ਇੰਝ ਲੱਗਦਾ ਹੈ ਜਿਵੇਂ ਵੱਢਣ ਲਈ ਹੀ ਬਣੇ ਨੇ। ਇਹ ਸੱਪ ਵੱਢਣ ਲਈ, ਇਹ ਕਹਿ ਸਕਦੇ ਵੀ ਵੱਢਣ ਲਈ ਹੀ ਬਣੇ ਨੇ। ਫਿਰ ਕੀ, ਜਿਵੇਂ ਕਿ ਕਈ ਵਾਰ ਕਹਿ ਦਿੰਦੇ ਨੇ ਹਨ ਵੀ ਸੱਪ ਸੌ ਸਾਲ ਦਾ ਹੋ ਕੇ ਜਾਂ ਇਸ ਦੀ ਉਮਰ ਐਡੀ ਹੋ ਜਾਂਦੀ ਹੈ, ਇਹ ਇੱਛਾਧਾਰੀ ਹੋ ਜਾਂਦਾ ਹੈ ਅਤੇ ਇਹੋ ਜਿਹੀ ਕਦੇ ਉਸਨੂੰ ਕੁੜੀ ਦੇ ਰੂਪ ਵਿੱਚ ਦਿਖਾ ਦਿੰਦੇ ਹਨ, ਕੁੜੀ ਸੱਪਣੀ ਬਣਦੀ ਦਿਖਾ ਦਿੰਦੇ ਹਨ ਅਤੇ ਕਦੇ ਕਿਸੇ ਰੂਪ ਵਿੱਚ ਦਿਖਾ ਦਿੰਦੇ ਹਨ, ਕਦੇ ਕਿਸੇ ਰੂਪ ਵਿੱਚ। ਅਜਿਹਾ ਕੁਝ ਨਹੀਂ ਹੁੰਦਾ। ਨਾ ਹੀ ਸੱਪ ਨੂੰ ਕੋਈ ਕੁਝ ਸਿਖਾ ਸਕਦਾ ਹੈ, ਨਾ ਇਸ ਲਵੇ ਇਸਦਾ ਇੰਨਾ ਕੋਈ ਦਿਮਾਗ ਇਸਦਾ ਇੰਨਾ ਨਹੀਂ ਹੁੰਦਾ ਵੀ ਇਹ ਕੁਛ ਸਿੱਖ ਸਕੇ। ਅਤੇ ਦੋਸਤੋ, ਇੰਨੀ ਮਿਹਨਤ ਕਰਦੇ ਹਾਂ ਯਾਰ, ਸਬਸਕ੍ਰਾਈਬ ਲਾਜ਼ਮੀ ਕਰਿਆ ਕਰੋ ਬਾਈ। ਜਿਹੜੀ ਵੀ ਅਸੀਂ ਫਿਲਮ ਬਣਾਉਂਦੇ ਹਾਂ, ਇਹ ਅਸੀਂ ਕਿਸੇ ਦੇ ਭਲੇ ਲਈ ਹੀ ਬਣਾਉਂਦੇ ਹਾਂ ਵੀ ਇਹਨਾਂ ਤੋਂ ਕਿਸੇ ਦਾ ਕੋਈ ਉਹ ਨਾ ਹੋਵੇ ਵੀ ਕਿਸੇ ਦੀ ਛੇਤੀ ਛੇਤੀ ਸੱਪ ਦੇ ਵੱਢਣ ਕਾਰਨ ਮੌਤ ਨਾ ਹੋਵੇ। ਵੈਸੇ ਸਾਡਾ ਕੋਈ ਹੋਰ ਅਜਿਹਾ ਸਾਡਾ ਕੋਈ ਮਕਸਦ ਨਹੀਂ ਹੈ ਵੀ ਕਿਸੇ ਨੂੰ ਅਸੀਂ ਗੁੰਮਰਾਹ ਕਰੀਏ ਜਾਂ ਕੋਈ ਹੋਰ ਕਰੀਏ, ਅਜਿਹਾ ਸਾਡਾ ਕੋਈ ਮਕਸਦ ਨਹੀਂ ਹੈ। ਅਸੀਂ ਬਿਲਕੁਲ ਸੱਚ ਦਿਖਾਉਂਦੇ ਹਾਂ ਵੀਡੀਓ ਵਿੱਚ, ਜਿਹੜੀ ਵੀ ਚੀਜ਼ ਦਿਖਾਉਂਦੇ ਹਾਂ ਪ੍ਰੂਫ ਦੇ ਤੌਰ 'ਤੇ।